ਸਤਿ ਸ੍ਰੀ ਅਕਾਲ ਪੰਜਾਬੀਓ, RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਕੀ ਹਾਲ ਚਾਲ ਆ ਭਰਾ ਮੇਰੇ? ਠੀਕ ਠਾਕ ਆ ਸਭ? ਚੜ੍ਹਦੀ ਕਲਾ ਆ ਸਾਰਿਆਂ ਦੀ। ਮੈਂ ਆ ਆਪਣੇ ਪਿੰਡ ਨਾਨਕੇ ਬੂਲੇ ਨੰਗਲ ਪਿੰਡ, ਰਈਏ ਦੇ ਨਾਲ ਹੀ ਪਿੰਡ ਆ। ਉੱਥੇ ਨਾ ਆਪਾਂ ਪਾਠ ਰਖਾਉਣਾ ਸੀ ਸ੍ਰੀ ਅਖੰਡ ਪਾਠ ਸਾਹਿਬ। ਅੱਜ 7 ਤਰੀਕ ਆ ਤੇ ਅਖੰਡ ਪਾਠ ਲੱਗੇ ਆ ਰਖਾਉਣ ਤੇ 9 ਨੂੰ ਭੋਗ ਪੈਣਾ ਆ। ਤੇ ਤਿੰਨੇ ਦਿਨ ਦਾ ਹੀ ਫਿਰ ਤੁਹਾਨੂੰ ਵਿਖਾਉਂਦੇ ਆ ਵਲੋਗਾਂ ਦੇ ਵਿੱਚ, ਤੇ ਜੁੜੇ ਰਹੋ ਵਲੋਗਾਂ ਦੇ ਨਾਲ। ਜੋ ਕੁਛ ਕਰਦੇ ਆ ਤੁਹਾਨੂੰ ਵਿਖਾਉਂਦੇ ਆ, ਜੁੜੇ ਰਹੋ ਵਲੋਗ ਨਾਲ। ਫਿਰ ਲੱਗੇ ਆ ਜੀ ਅਖੰਡ ਪਾਠ ਸਾਹਿਬ ਆਰੰਭ ਕਰਾਉਣ। ਗੁਰਦੁਆਰਾ ਸਾਹਿਬ ਆਪਾਂ ਧੋਤਾ ਆ ਵੀ ਇੱਕ ਵਾਰੀ ਧੋਤਿਆਂ ਤੁਹਾਨੂੰ ਪਤਾ ਸੁੱਚੀ ਹੋ ਜਾਂਦੀ ਚੀਜ਼। ਇੱਦਾਂ ਆਪਾਂ ਗੁਰਦੁਆਰਾ ਸਾਹਿਬ ਧੋਤਾ ਆ। ਚਾਹ ਦਾ ਪਿਆਲਾ ਚੱਲਦਾ ਪਿਆ ਆ। ਇੱਧਰ ਹਲਵਾਈ ਸਬਜ਼ੀਆਂ ਬਣਾਉਂਦੇ ਆ, ਗੋਭੀ ਕੱਟਣ ਡੇ ਆ। ਇੱਧਰ ਤੜਕਾ ਤੁੜਕਾ ਐਂ ਚੰਗਾ ਮਿਕਸ ਹੋਣ ਡਿਆ ਕੰਮ। ਉਧਰ ਦਾਲ ਚਾੜੀ ਆ ਪਤੀਲੇ ਦੇ। ਇੱਧਰ ਬੀਬੀਆਂ ਪ੍ਰਸ਼ਾਦਾ ਪਕਾਉਣ ਡੀਆਂ ਆ। ਤੇ ਪ੍ਰਸ਼ਾਦਾ ਤੁਹਾਨੂੰ ਪਤਾ ਫਿਰ ਪੱਕ ਕੇ ਤੇ ਫਿਰ ਜਦੋਂ ਪਾਠ ਰੱਖਣਾ ਨਾਲੇ ਤਾਂ ਭੋਗ ਲੱਗ ਜੂਗਾ। ਇਧਰ ਆਟਾ ਗੁੰਨਣ ਡੇ ਆ ਐਕਸਟਰਾ। ਇਧਰ ਭਾਂਡੇ ਭੁੰਡੇ ਧੋ ਕੇ ਰੱਖਣ ਡੇ ਆ। ਉਹ ਵੀ ਮੇਰੇ ਖਿਆਲ ਨਾਲ ਸ਼ਾਮ ਨੂੰ ਬਣੂਗੀ। ਹਾਂਜੀ ਹਾਂਜੀ ਵੀਰ ਜੀ, ਕੀ ਵਿਚਾਰ ਹੈ ਆਪਣਾ?
ਵਿਚਾਰ ਓਕੇ ਰਿਪੋਰਟ ਪੂਰੀ।
ਓਕੇ ਰਿਪੋਰਟ ਵੀਰੇ।
ਓਕੇ ਆ ਜੀ।
ਆ ਬਾਬਾ ਜੀ ਹੈੱਡ ਗ੍ਰੰਥੀ ਆ ਗੁਰਦੁਆਰੇ। ਹੋਰ ਬਾਬਾ ਜੀ ਕੀ ਵਿਚਾਰ ਹੈ ਆਪਣਾ? ਕਿੰਨੇ ਕੋਈ ਬਾਬਾ ਜੀ ਪਾਠ?
ਜੀ ਬਸ ਆਪਾਂ ਕਰਨਗੇ ਆਰੰਭ ਜੀ। ਆ ਜਾਓ ਹੁਣ ਅੰਦਰ ਸਾਰੇ ਮੇਰੇ ਭਰਾ ਸਾਰੇ ਨੂੰ ਆਵਾਜ਼ ਦਿਓ।
ਠੀਕ ਹੈ ਜੀ, ਹਾਂਜੀ ਆ ਗਏ, ਆ ਗਏ, ਆ ਗਏ। ਆ ਵੀਰ ਭਰਾ ਸਾਰੇ ਬਹੁਤ ਸੇਵਾ ਕਰਨ ਦੇ, ਸਾਰੇ ਵੀਰ ਭਰਾ ਜੀ।
ਉਹ ਵੀਰ ਭਰਾ, ਉਹ ਵੀਰ ਨੂੰ ਬੜਾ।
ਹਾਂਜੀ।
ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕਿਰਪਾਲੀ। ਜੀ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਉ
ਪਾਠ ਆਰੰਭ ਹੋ ਗਿਆ ਹੈ, ਹੁਣ ਪ੍ਰਸ਼ਾਦਾ ਛਕਦੀ ਪਈ ਹੈ ਸੰਗਤ। ਦਾਲ ਤੇ ਖੀਰ ਚੱਲਦੀ ਪਈ ਹੈ। ਕਿਉਂ ਵੀ ਸਿੰਘ?
ਓਕੇ ਰਿਪੋਰਟ ਕੰਮ।
ਸ਼ਾਮ ਨੂੰ ਵੈਰਾਈਟੀ ਬਦਲਾਂਗੇ। ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਕਿੰਨੀ ਸੋਹਣੀ ਲੱਗਣ ਦੀ। ਜੁੜੇ ਰਹੋ ਵਲੋਗ ਨਾਲ, ਵਿਖਾਉਂਦੇ ਤੁਹਾਨੂੰ ਸਾਰਾ।
ਮੈਂ ਯਾਰ ਆਪਣੇ ਨਾਨਕੇ ਪਿੰਡ ਆਇਆ ਹੁਣ, ਆਪਾਂ ਪਾਠ ਰਖਾਏ ਗੁਰਦੁਆਰੇ। ਤੇ ਮਾਮੇ ਹੋਣਾਂ ਨੇ ਆਪਣੇ ਨੇ ਕੁੱਤੀ ਰੱਖੀ ਆ ਪੱਗ ਦੀ, ਸਵੀਟੀ। ਸਵੀਟੀ, ਸਵੀਟੀ, ਸਵੀਟੀ ਨੂੰ ਲੱਗ ਗਿਆ ਪਤਾ ਵੀ ਕੋਈ ਆਇਆ। ਸਵੀਟੀ, ਕੌਣ ਆਇਆ ਯਾਰ? ਆਹ ਜਾਨਵਰ ਨੂੰ ਓਦਾਂ ਨਾ ਮੈਂ ਵੀ ਚਲੋ ਵੀਡੀਓ ਵੇਖਣਾ ਹੁੰਦਾ ਵਾਂ ਏਦਾਂ ਰੀਲਾਂ ਕਦੀ ਕਿਸੇ ਦੀਆਂ, ਕਦੀ ਕਿਸੇ ਦੀਆਂ। ਤੇ ਯਾਰ ਆਹ ਜਾਨਵਰ ਇਹਨਾਂ ਨੂੰ ਪਤਾ ਕੀ ਹੁੰਦਾ ਈ ਓ, ਇਹਨਾਂ ਨੂੰ ਨਾ ਪੈਸੇ ਦਾ ਪਤਾ ਈ, ਨਾ ਕਿਸੇ ਚੀਜ਼ ਦਾ ਪਤਾ ਈ ਓ। ਇਹਨਾਂ ਨੂੰ ਯਾਰ ਪ੍ਰੇਮ ਪਿਆਰ ਦੇ ਨਾਲ ਹੁੰਦਾ ਈ, ਸੱਚੀ ਗੱਲ ਦੱਸਾਂ ਤੁਹਾਨੂੰ ਮੈਂ। ਪਿਆਰ ਦੇ ਭੁੱਖੇ ਆ। ਆਵੇ ਦੰਦੀ ਥੋੜ੍ਹੀ ਵੱਢੀ ਜਾਣੀ ਇੱਕ, ਆਵੇ ਆ ਮੂੰਹ 'ਚ ਪਾਇਆ, ਆ ਮੂੰਹ 'ਚ ਪਾਈ, ਕੀ ਕਰਦੀ ਕੀ ਐ ਵੇਖ ਓਏ। ਯਾਰ ਆ ਪਿਆਰ, ਪਿਆਰ ਬਸ ਇਹਨਾਂ ਨੂੰ ਜਿੰਨਾ ਪਿਆਰ ਮਿਲਿਆ ਓਨਾ ਹੀ ਥੋੜ੍ਹਾ ਇਹਨਾਂ ਨੂੰ। ਮੈਂ ਨਾ ਥੋੜ੍ਹੇ ਦਿਨ ਪਹਿਲਾਂ ਆਇਆ ਜਦੋਂ ਨਾਨਕੇ ਨਾ, ਮੈਂ ਇਸ ਵਕਤ ਨਾ ਰਜਾਈ 'ਚ ਲੈ ਕੇ ਮੂੰਹ ਤੇ ਪਿਆ, ਇਹ ਬੈੱਡ ਤੇ ਚੜ੍ਹ ਕੇ ਜੋ ਮੇਰੇ ਮੂੰਹ ਤੇ ਭੁੜਕੀ, ਮੈਂ ਕਿਹਾ ਚਪੇੜਾਂ ਮਾਰਤੀਆਂ ਕਿਸੇ ਨੇ ਕਿਤੇ। ਲੈ, ਲੈ, ਲੈ। ਨਾ ਇਹਦੀ ਭੌਂਕਣ ਦੀ ਆਵਾਜ਼ ਨਿਕਲਦੀ ਜੇ, ਕਦੀ ਨਹੀਂ ਮੈਂ ਸੁਣੀ ਇਹਦੀ ਆਵਾਜ਼। ਓ ਸਵੀਟੀ, ਸਵੀਟੀ। ਸ਼ਾਮ ਦਾ ਵੇਲਾ ਆ, ਪ੍ਰਸ਼ਾਦੇ ਪਾਣੀ ਦੀ ਤਿਆਰੀ ਚੱਲਦੀ ਪਈ ਆ। ਧਨੀਏ ਦੇ ਵਿੱਚੋਂ ਕੱਖ ਕੁੱਖ ਕੱਢਦੇ ਪਏ ਆ। ਇੱਧਰ ਸਾਡੀਆਂ ਬੀਬੀਆਂ ਬੈਠੀਆਂ ਨੇ, ਸਾਹ ਲੈਣ ਡਈਆਂ। ਵੀਰ ਨੇ ਬਹੁਤ ਕੰਮ ਕੀਤਾ, ਸਾਹ ਲੈਣ ਡਿਆ ਹੁਣ। ਇੱਧਰ ਸਾਡੀਆਂ ਮਾਈਆਂ ਆਟਾ ਗੁੰਨ੍ਹਣ ਡਈਆਂ ਆ। ਆਹ ਸਵੇਰੇ ਆਲੂ ਵਾਲੇ ਪਰੌਂਠੇ ਬਣਨੇ ਆ ਜੀ। ਇਹ ਸਲਾਹ ਚੱਲਦੀ ਪਈ ਹੈ ਕੋਈ। ਇਹ ਮੇਰੇ ਨਾਨਕਿਆਂ ਦੇ ਪਿੰਡ ਦਾ ਗੁਰਦੁਆਰਾ ਹੈ, ਗੁਰਦੁਆਰਾ ਬਹੁਤ ਆਲੀਸ਼ਾਨ ਆ। ਮੈਂ ਆਪਣੇ ਨਾਨਾ ਜੀ ਦੇ ਨਾਲ ਮੁਲਾਕਾਤ ਕਰਾਵਾਂਗਾ। ਸਤਿ ਸ਼੍ਰੀ ਅਕਾਲ ਨਾਨਾ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਆਪਾਂ ਨਾ ਗੁਰਦੁਆਰਾ ਜਿਹੜਾ ਬਾਬਾ ਬੋਹੜ ਸਿੰਘ ਜੀ ਦਾ, ਜਿੱਥੇ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਆ, ਇਹਨਾਂ ਦੇ ਦੋ ਵਿਚਾਰ ਆਪਾਂ ਸੰਗਤ ਨੂੰ ਦੱਸਣੇ ਆ। ਸੰਗਤ ਨੂੰ ਵਿਚਾਰ ਦੱਸਣੇ ਆ ਬਾਬਾ ਜੀ ਦੇ ਬਾਰੇ।
ਅੱਛਾ।
ਦੱਸ ਦਿਓ ਮਾੜਾ ਜਿਹਾ।
ਵਿਚਾਰ ਅਸੀਂ ਵੇਖਿਆ ਨਹੀਂ ਗਾ।
ਠੀਕ ਹੈ।
ਸਾਡੇ ਬਾਪੂ ਨੇ ਵੀ ਨਹੀਂ ਵੇਖਿਆ।
ਅੱਛਾ।
ਮੈਨੂੰ ਤੋਂ ਪਹਿਲਾਂ ਦੇ। ਹਾਂ, ਇਹ ਆਏ ਸੀਗੇ ਹਿਮਾਲਿਆ ਚੋਂ ਤਿੰਨ ਬੰਦੇ।
ਠੀਕ ਹੈ ਜੀ।
ਤੇ ਜਦੋਂ ਬਿਆਸ ਲੰਘੇ ਨਾ, ਇਹ ਆਂਹਦੇ ਰਾਹ ਪਾ ਦੇ, ਅੱਡੋ ਅੱਡ ਹੋ ਜਾਈਏ। ਇੱਕ ਤੇ ਵਜ਼ੀਰ ਬੈਠਾ ਉਹ ਮੋੜੀ ਲਾ ਕੇ, ਹਾਂ। ਬਾਬਾ ਸ਼ੇਰੂ। ਇੱਕ ਹੋਰ ਉਧਰ ਨੂੰ ਆਂਹਦੇ ਗਏ ਯੋਧਿਆਂ ਨੂੰ, ਕਿੱਧਰ ਨੂੰ, ਉਹ ਕਿਸੇ ਪਤਾ, ਉਹਦਾ ਨਹੀਂ ਮੈਨੂੰ ਪਤਾ।
ਜਿੱਥੋਂ ਤੱਕ ਗੱਲ ਸੋਚਣ ਨੂੰ ਆਉਂਦੀ ਆ, ਜਿਹੜਾ ਆਪਣਾ ਪਿੰਡ ਵਾਲਾ ਗੁਰਦੁਆਰਾ ਬਾਬਾ ਬੱਠਾ ਸਾਹਿਬ ਹੈ ਨਾ, ਹਾਂ। ਇਹ ਕਹਿੰਦੇ ਸੀ ਵੀ ਤਿੰਨ ਸੰਤ ਆਏ ਸੀ। ਇੱਕ ਆਏ ਸੀ ਇੱਥੇ ਬੂਲੇ ਨੰਗਲ, ਬਾਬਾ ਬੋਹੜ ਸਿੰਘ ਜੀ ਇਹਨਾਂ ਦਾ ਨਾਂ ਹੈ, ਇੱਕ ਵਜ਼ੀਰ ਆ, ਬ੍ਰਹਮਚਾਰੀ ਹੈ ਨਾ, ਬ੍ਰਹਮਚਾਰੀ ਉੱਥੇ?
ਇੱਕ ਵਜ਼ੀਰ। ਨਹੀਂ, ਇਹ ਬਾਹਰ ਪੈਲੀਆਂ 'ਚ।
ਪੈਲੀਆਂ 'ਚ ਸੱਚ ਗੁਰਦੁਆਰਾ ਉਹ। ਹਾਂਜੀ, ਬੋਹੜੀ ਸਾਹਿਬ ਲਾਗੇ। ਇੱਕ ਸੰਤ ਉੱਥੇ ਗਏ ਤੇ ਤੀਜਾ ਸੰਤ ਕਹਿੰਦੇ ਵੀ ਜੋਧੇ ਪਿੰਡ ਜਿਹੜਾ ਬਾਬਾ ਗੋਪਾਲ ਦਾਸ ਜੀ ਉਹ, ਤੇ ਉਹ ਕਹਿੰਦੇ ਵੀ ਤਿੰਨੇ ਵੱਖ ਵੱਖ ਜਾ ਕੇ ਤਿੰਨਾਂ ਨੇ ਫਿਰ ਭਗਤੀ ਕੀਤੀ ਤੇ ਫਿਰ ਏਦਾਂ ਬੈਠੇ ਵਾਹਿਗੁਰੂ ਜੀ। ਵੇਖੋ ਜੀ, ਕੋਈ ਮੰਨਤਾ ਆ, ਕੋਈ ਸੰਗਤ ਤਾਂ ਹੀ ਵਾਹਿਗੁਰੂ ਜੀ ਆਉਂਦੀ ਏ। ਹਾਂਜੀ, ਜਿੰਨਾ ਕੁ ਸਾਨੂੰ ਪਤਾ ਹੈ ਤੁਹਾਨੂੰ ਦੱਸਿਆ ਵਾ, ਜੁੜੇ ਰਹੋ ਵਲੌਗ ਦੇ ਨਾਲ। ਆਹ ਛੋਟੀ ਜਿਹੀ ਬੱਚੀ, ਦੋ ਵਿਚਾਰ ਕੋਈ।
Like, subscribe. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕਹੀਏ।
ਸਦਾ ਸੁਖੀ ਰਹੀਏ, ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਵਾਹਿਗੁਰੂ, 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 ਵਾਹਿਗੁਰੂ ਜਪੀਏ।
ਅੱਖਾਂ ਖੋਲ੍ਹ, ਤੈਨੂੰ ਨੀਂਦ ਆਉਂਦੀ ਏ?
ਨਾ ਥੱਕੀਏ, ਵਾਹਿਗੁਰੂ ਜਪੀਏ ਕਦੇ ਵੀ ਨਾ ਥੱਕੀਏ। ਵਾਹਿਗੁਰੂ, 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 ਵਾਹਿਗੁਰੂ ਅੰਗ ਸੰਗ ਕਦੇ ਵੀ ਨਾ ਹੋਈਏ ਤੰਗ। ਵਾਹਿਗੁਰੂ ਅੰਗ ਸੰਗ ਕਦੇ ਵੀ ਨਾ ਹੋਈਏ ਤੰਗ। ਵਾਹਿਗੁਰੂ, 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 ਵਾਹਿਗੁਰੂ ਜਪੀਏ ਕਦੇ ਵੀ ਨਾ ਥੱਕੀਏ। ਵਾਹਿਗੁਰੂ ਜਪੀਏ ਕਦੇ ਵੀ ਨਾ ਥੱਕੀਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਅੰਗ ਸੰਗ ਕਦੇ ਵੀ ਨਾ ਹੋਈਏ ਤੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਕੋਈ ਚੰਗਾ ਸੁਣਾ ਕੁਛ।
ਬਹੁਤ ਸੋਹਣਾ ਕੁੜੀ ਨੇ ਬੋਲਿਆ ਆ। ਦੱਸਣ ਡਿਆ ਸੀ ਨਿਮਰਤ ਵੀ ਜਿੱਦਣ ਗੁਰਪੁਰਬ ਸੀ, ਉਦਣ ਵੀ ਇਹਨੇ ਬੋਲਿਆ ਸੀ ਤੇ ਸਾਰਿਆਂ ਨੇ ਬੜਾ ਮਾਣ ਕੀਤਾ ਸੀ। ਆਹ ਆ ਜੀ ਮੇਰਾ ਭਾਣਜਾ, ਦੌੜ ਦੇ ਵਿੱਚੋਂ ਫਸਟ ਨੰਬਰ ਤੇ ਆਇਆ, ਵੇਖੋ ਆਵੇ। ਬਹੁਤ ਵਧੀਆ, ਵੈਰੀ ਗੁੱਡ ਆ, ਬੁਲੰਦੀਆਂ ਨੂੰ ਛੂਹਣਾ ਆ। ਰਾਤੀਂ ਇਹਨੂੰ ਮੈਂ ਇੰਨਾ ਕੁ ਜ਼ਿਆਦਾ ਹੌਸਲਾ ਦਿੱਤਾ, ਮੈਂ ਇਹਨੂੰ ਕਿਹਾ ਵੀ ਜੋ ਮਰਜ਼ੀ ਹੋ ਜੇ, ਤੂੰ ਬੰਨੇ ਤੇ ਨਹੀਂ ਵੇਖਣਾ ਵੀ ਕੌਣ ਕਿੱਥੇ ਆ, ਪਿੱਛੇ ਕਿੱਥੇ, ਫੁੱਲ ਸਪੀਡ ਫੜਨੀ। ਇਹਨੇ ਉਹੀ ਚਾਲ ਰੱਖੀ, ਫਿਰ ਫਸਟ ਨੰਬਰ ਤੇ ਆ। ਮੁਬਾਰਕਾਂ ਪੁੱਤ, ਬਹੁਤ ਬਹੁਤ ਮੁਬਾਰਕਾਂ ਨੇ। ਓਕੇ ਰਿਹਾ ਪੂਰਾ, ਫਸਟ ਨੰਬਰ ਤੇ ਆਇਆ, ਵੈਰੀ ਗੁੱਡ, ਫਸਟ। ਰਾਤ ਦਾ ਸਮਾਂ ਹੈ ਤੇ ਮੁੰਡਿਆਂ ਦਾ ਪਲਾਨ ਬਣ ਗਿਆ ਵੀ ਆਲੂ ਵਾਲੇ ਪਰੌਂਠੇ ਬਣਾਉਣੇ ਆ। ਇੱਧਰ ਆਟੇ ਗੁੱਝੇ ਜਾਣ ਡੇ ਆ। ਹੋਰ ਹੈਪੀ ਵੀਰ, ਠੀਕ ਠਾਕ ਆ?
ਵਧੀਆ, ਵਧੀਆ ਵੀਰ ਜੀ।
ਇਹ ਸ਼ੈਫ ਆ ਪਿੰਡ ਬੁੱਲੇ ਨੰਗਲ ਦੇ। ਉਧਰ ਵੀ ਆਟਾ ਗੁੰਨਣ ਡਿਆ ਤੇ ਇੱਧਰ ਗੰਢੇ, ਧਨੀਆ, ਅਦਰਕ ਸਭ ਵੀਰ ਹੋਣੀਂ ਕੱਟਣ ਡੇ ਆ। ਇੱਧਰ ਵੀਰ ਹੋਣੀਂ ਇੰਜੋਏ ਕਰਨ ਡੇ ਆ, ਕੁਰਕੁਰੇ ਕਰਕਰੇ ਚੱਲਣ ਡੇ, ਲੇਜ਼ ਚੱਲਣ ਡੇ ਆ। ਤੁਹਾਨੂੰ ਪਤਾ ਸਾਰੇ ਬੰਦੇ ਸ਼ੈਫ ਨਹੀਂ ਹੁੰਦੇ, ਤੁਹਾਨੂੰ ਪਤਾ ਅੱਧੇ ਬੰਦੇ ਆ ਖਾਣ ਵਾਲੇ ਬੈਠੇ ਆ। ਇੱਧਰ ਵੀਰ ਹੋਣਾਂ ਨੇ ਆਲੂ ਉਬਾਲ ਤੇ ਆ, ਦੁੱਧ ਗਰਮ ਕਰਤਾ ਆ, ਪਰੌਂਠਿਆਂ ਨਾਲ ਦੁੱਧ ਚੱਲੂਗਾ। ਹੁਣ ਇਹਨਾਂ ਨੇ ਆਲੂ ਮੈਸ਼ ਮੁਸ਼ ਕਰਕੇ ਤੇ ਆਹ ਕੰਮ ਰੈਡੀ ਕਰ ਦੇਣਾ ਤੇ ਲੋਅ ਤਪਣ ਡਈ ਆ।
ਉਹ ਜਿੱਦਾਂ ਚੀਮਾ ਬਾਠ ਵਾਲਾ ਦੱਸਦਾ, ਸੁਖਰਾਜ ਸਿੰਘ।
ਸੁਖਰਾਜ ਚੀਮਾ।
ਤੁਸੀਂ ਦੱਸੋ ਨਾ ਕਿੰਨਾ ਟਾਈਮ ਹੋ ਗਿਆ?
ਮੈਨੂੰ 5 ਸਾਲ।
ਦੱਸੋ ਹੈਪੀ ਵੀਰ, ਟਾਈਮ ਕਿੰਨਾ ਹੋ ਗਿਆ?
11 ਵੱਜ ਗਏ 5 ਮਿੰਟ।
11 ਵੱਜ ਗਏ ਤੇ ਹੈਪੀ ਵੀਰ ਨੇ ਡਬਲ ਪਰੌਂਠਾ ਆਲੂ ਵਾਲਾ ਤਿਆਰ ਕਰਤਾ ਆ। ਬਹੁਤ ਮਿਹਨਤ ਕਰਨ ਡੇ ਆ ਵੀਰ ਸਾਰੇ ਈ। ਵਿਹਲੇ ਬੈਠੇ ਆ ਤੇ ਆਲੂ ਵਾਲੇ ਪਰੌਂਠੇ ਬਣਾ ਲਈਏ, ਹੈ ਨਾ ਵੀਰ? ਇਹੀ ਗੱਲ ਹੀ ਹੈ ਨਾ?
ਹਾਂ। ਤੂੰ ਹੁਣ ਚਾਹ ਬਣਾਉਣੀ ਕਿ ਨਹੀਂ?
ਚਾਹ ਚੂਹ ਬਣਾਓ ਯਾਰ।
ਖਾਲਸਾ।
ਇਹ ਜਰਾ ਅੱਗ ਸੇਕਣ ਡਈ ਫੌਜ।
ਬਸ ਕਰੋਗੇ, ਸਾੜ ਹੀ ਦਿੱਤੀਆਂ ਜੇ।
ਓ ਇੰਨੇ ਨਾ ਰਾੜ੍ਹੀ ਜਾਓ ਯਾਰ, ਆਹ ਕਾਲੇ ਭਾਈ ਸਾਨੂੰ ਫੜਾ ਦੇਣੇ ਤੁਸੀਂ।
ਇਹ ਤੇਰੇ ਹੱਥ ਲਾਇਆ ਵਾ?
ਨਹੀਂ, ਨਹੀਂ।
ਉਹ ਤੇਰੇ ਗਲ ਤੇ ਗੋਰਾ ਹੀ ਲੰਘਦਾ ਵਾ। ਰੱਖ, ਰੱਖ, ਪਰੇ ਕਰ।
ਪਰੌਂਠੇ ਖਾ ਲਈਏ ਹੁਣ ਫੇਰ।